ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪੰਜਾਬ ਨੂੰ ਕਰ ਦਿੱਤਾ ਨਸ਼ਾ ਮੁਕਤ, ਪੰਜਾਬ ਦੇ ਵਿੱਚੋਂ ਨਹੀਂ ਲੱਭਦਾ ਹੁਣ ਨਸ਼ਾ। ਪੰਜਾਬ ਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਬਿਲਕੁਲ ਨਸ਼ੇ ਦਾ ਨਾਮੋ ਨਿਸ਼ਾਨ ਮਿਟਾ ਦਿੱਤਾ ਪੰਜਾਬ ਦੇ ਵਿੱਚੋਂ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਅੱਜ ਆਖਰੀ ਖੇਪ ਫੜੀ ਹੈ ਨਸ਼ੇ ਦੀ। ਇਸ ਤੋਂ ਬਾਅਦ ਹੁਣ ਪੰਜਾਬ ਵਿੱਚ ਨਸ਼ਾ ਨਹੀਂ ਮਿਲੇਗਾ। ਕਿੰਨੀ ਵੱਡੀ ਖੇਪ ਫੜੀ ਏ, ਤੁਸੀਂ ਹੈਰਾਨ ਹੋ ਜਾਓਗੇ ਕਿ ਇੰਨਾ ਨਸ਼ਾ ਉਹ ਪੰਜਾਬ ਵਿੱਚ ਇੱਕ ਥਾਂ ਤੇ ਹੀ ਛੁਪਿਆ ਪਿਆ ਸੀ, ਕਬਰਸਤਾਨ ਦੇ ਵਿੱਚ। ਜੋ ਪਿਛਲੇ ਦਿਨੀਂ ਬੰਦਰਗਾਹਾਂ ਤੇ ਨਸ਼ਾ ਨਸ਼ਾ ਆਇਆ ਸੀ, ਉਸ ਨਾਲੋਂ ਵੀ ਕਿਤੇ ਵੱਧ ਇਹ ਪੰਜਾਬ ਦੇ ਇੱਕ ਸ਼ਮਸ਼ਾਨ ਘਾਟ ਦੇ ਵਿੱਚ ਇੱਕ ਆਦਮੀ ਨਸ਼ੇ ਨੂੰ ਲੈ ਕੇ ਬੈਠਾ ਸੀ, ਜਿਸ ਨੂੰ Punjab Police ਦੀ ਇੱਕ ਟੀਮ ਨੇ ਸਪੈਸ਼ਲ ਛਾਪੇਮਾਰੀ ਕਰਕੇ ਤੇ ਉਹ ਨਸ਼ਾ ਫੜਿਆ ਹੈ। ਬਹੁਤ ਹੀ ਵਧਾਈ ਦੀ ਪਾਤਰ ਹੈ Punjab Police, Punjab Police ਦਾ ਡੀਜੀਪੀ ਤੇ ਪੰਜਾਬ ਸਰਕਾਰ। ਵੱਖ-ਵੱਖ ਮੀਡੀਆ ਰਿਪੋਰਟਾਂ ਦੇ ਅਨੁਸਾਰ ਉਹ ਨਸ਼ੇ ਦੀ ਖੇਪ ਸੁਣ ਕੇ ਤੁਸੀਂ ਹੈਰਾਨ ਹੋਗੇ ਕਿ ਪੰਜਾਬ ਵਿੱਚ ਇੰਨਾ ਨਸ਼ਾ, ਪੰਜਾਬ ਦੇ ਵਿੱਚ ਇਹ ਸਾਰਾ ਨਸ਼ਾ ਇੰਨੀ ਦੇਰ ਬਾਅਦ ਕਿਉਂ ਫੜਿਆ ਗਿਆ, ਜੋ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨ ਦਾ ਆਮ ਆਦਮੀ ਪਾਰਟੀ ਨੇ ਪ੍ਰਣ ਲਿਆ ਸੀ। ਉਹ ਆਖਰੀ ਖੇਪ ਫੜ ਕੇ ਉਹ ਨਸ਼ਾ ਮੁਕਤ ਹੋ ਗਿਆ। ਉਹ ਨਸ਼ੇ ਦਾ ਖੇਪ ਜਦੋਂ ਮੁਕਤਸਰ ਦੀ ਪੁਲਿਸ ਟੀਮ ਲੰਬੀ ਥਾਣੇ ਦੇ ਵਿੱਚ ਜਾ ਕੇ ਜੋ ਕਿ ਗਸ਼ਤ ਜਾਰੀ ਹੁੰਦੀ ਹੈ ਔਰ ਉਹਨਾਂ ਨੂੰ ਉਹ ਨਸ਼ਾ ਸਮਗਲਰ ਮਿਲਦਾ ਹੈ, ਜਿਹੜਾ ਕਿ ਕਬਰਸਤਾਨ ਦੇ ਗੇਟ ਦੇ ਮੂਹਰੇ ਬੈਠਾ ਹੁੰਦਾ, ਪਾਣੀ ਪੀ ਰਿਹਾ ਹੁੰਦਾ ਹੈ ਤੇ ਉਸ ਦੇ ਕੋਲੋਂ ਉਹ ਨਸ਼ੇ ਦੀ ਖੇਪ ਬਰਾਮਦ ਹੁੰਦੀ ਹੈ। ਸੋ ਸੋਸ਼ਲ ਮੀਡੀਆ ਦੇ ਉੱਤੇ ਘਿਰਨ ਦੇ ਮਗਰੋਂ ਜਾਂਚ ਦੇ ਆਦੇਸ਼ ਜਾਰੀ ਕਰ ਦਿੱਤੇ ਗਏ। ਡੀਜੀਪੀ ਸਪੈਸ਼ਲ ਇਸ ਜਾਂਚ ਦੇ ਲਈ ਅੱਗੇ ਆਏ ਨੇ ਗੌਰਵ ਯਾਦਵ, ਔਰ ਇਸ ਮਾਮਲੇ ਦੀ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ, ਜਿਸ ਨੂੰ ਅੱਜ ਅਦਾਲਤ ਵਿੱਚ ਵੀ ਪੇਸ਼ ਕੀਤਾ ਗਿਆ। ਦਰਅਸਲ ਥਾਣਾ ਲੰਬੀ ਪੁਲਿਸ ਦੇ ਮਨਦੀਪ ਸਿੰਘ ਪੁੱਤਰ ਕੌਰ ਸਿੰਘ ਵਾਸੀ ਢਾਣੀ ਤੇਲੀਆਂ ਵਾਲੀ ਕੰਦੂ ਖੇੜਾ ਖਿਲਾਫ ਛੱਬੀ ਅਪ੍ਰੈਲ ਨੂੰ ਐਨਡੀਪੀਐਸ ਐਕਟ ਦੇ ਤਹਿਤ ਮੁਕੱਦਮਾ ਵੀ ਦਰਜ ਕਰ ਦਿੱਤਾ ਗਿਆ, ਜਿਸ ਕੋਲੋਂ ਇੰਨੀ ਵੱਡੀ ਨਸ਼ੇ ਦੀ ਖੇਪ ਫੜੀ ਗਈ ਹੈ। ਛੱਬੀ ਅਪ੍ਰੈਲ ਨੂੰ ਮੁੱਖ ਥਾਣਾ ਅਫਸਰ ਲੰਬੀ ਐਸਆਈ ਪੁਲਿਸ ਪਾਰਟੀ ਸਮੇਤ ਲੰਬੀ ਤੇ ਪੰਜਾਬਾ ਨੂੰ ਜਾਂਦੇ ਹੋਏ ਰਸਤੇ ਦੇ ਵਿੱਚ ਸ਼ਮਸ਼ਾਨ ਘਾਟ ਲੰਬੀ ਪੁੱਜੇ ਤਾਂ ਅੰਦਰ ਨਲਕੇ ਕੋਲ ਬੈਠਾ ਇੱਕ ਨੌਜਵਾਨ ਲਿਫਾਫੇ ਦੇ ਵਿੱਚੋਂ ਕੁਝ ਕੱਢ ਕੇ ਖਾਂਦਾ ਹੈ, ਜੋ ਇੰਸਪੈਕਟਰ ਨੇ ਗੱਡੀ ਰੋਕ ਕੇ ਉੱਥੇ ਪੁਲਿਸ ਪੁੱਜਦੀ ਹੈ ਤੇ ਉਸਦੇ ਹੱਥਾਂ ਵਿੱਚ ਫੜਿਆ ਪਾਰਦਰਸ਼ੀ ਮੋਮੀ ਲਿਫਾਫਾ ਜਿਸ ਨੂੰ ਬਰਾਮਦ ਕੀਤਾ ਜਾਂਦਾ, ਉਸ ਦੇ ਵਿੱਚ ਭੁੱਕੀ ਚੋਰਾ ਪੋਸਤ ਸਾਫ਼ ਨਜ਼ਰ ਆ ਰਿਹਾ ਹੁੰਦਾ ਉਸ ਮੋਮੀ ਲਿਫਾਫੇ ਦੇ ਵਿੱਚ, ਜਿਸ ਨੂੰ ਉਹ ਨੌਜਵਾਨ ਜ਼ਮੀਨ ਤੇ ਸੁੱਟ ਕੇ ਖਿਸਕਣ ਲੱਗਦਾ ਹੈ ਤਾਂ ਪੁਲਿਸ ਉਸ ਨੂੰ ਦਬੋਚ ਲੈਂਦੀ ਏ। ਉਸ ਦਾ ਨਾਮ ਪਤਾ ਪੁੱਛਦੀ ਏ, ਜਿਸ ਦਾ ਨਾਮ ਮਨਦੀਪ ਸਿੰਘ ਉੱਕਤ ਦੱਸਿਆ ਗਿਆ ਤੇ ਉਹ ਭੁੱਕੀ ਚੂਰਾ ਪੋਸਤ ਖਾਣ ਦਾ ਆਦੀ ਏ। ਲੰਬੀ ਪੁਲਿਸ ਨੇ ਇਸ ਸਬੰਧ ਵਿੱਚ ਮੁਕੱਦਮਾ ਦਰਜ ਕਰਕੇ ਪਾਰਦਰਸ਼ੀ ਖਾਲੀ ਮੋਮੀ ਲਿਫਾਫਾ ਬਰਾਮਦ ਕੀਤਾ, ਜਿਸ ਨੂੰ ਭੁੱਕੀ ਚੂਰਾ ਪੋਸਤ ਉਸ ਦੇ ਅੰਦਰ ਲੱਗਿਆ ਹੋਇਆ ਸੀ। ਸੋ ਇਸ ਖਬਰ ਤੋਂ ਬਾਅਦ ਨਸ਼ਰ ਹੋਣ ਤੋਂ ਸੋਸ਼ਲ ਮੀਡੀਆ ਦੇ ਉੱਤੇ Punjab Police ਨੂੰ ਸਵਾਲਾਂ ਦੇ ਘੇਰੇ ਵਿੱਚ ਲਿਆ ਗਿਆ। Punjab Police ਦਾ ਨਸ਼ਿਆਂ ਦੇ ਵਿਰੁੱਧ ਛੇੜੀ ਜੰਗ ਬਿਲਕੁਲ ਸਫਲ ਹੋਈ ਹੈ। ਡੀਜੀਪੀ ਗੌਰਵ ਯਾਦਵ ਜਿਨ੍ਹਾਂ ਦੇ ਧਿਆਨ ਵਿੱਚ ਇਹ ਆਇਆ ਕਿ ਅੱਜ ਪੰਜਾਬ ਦੇ ਵਿੱਚ ਨਸ਼ਾ ਖਤਮ ਹੋ ਗਿਆ, ਸਿਰਫ ਤੇ ਸਿਰਫ ਮੋਮੀ ਲਿਫਾਫੇ ਹੁਣ ਬਾਕੀ ਰਹਿ ਗਏ ਨੇ ਜਿਹੜੇ ਫੜੇ ਜਾ ਰਹੇ ਨੇ। ਜਿਸ ਤਰ੍ਹਾਂ ਇਹ ਲੰਬੀ ਥਾਣੇ ਦੀ ਪੁਲਿਸ ਨੇ ਉਹ ਮੋਮੀ ਲਿਫਾਫਾ ਫੜ ਕੇ ਸਾਬਤ ਕਰ ਦਿੱਤਾ ਹੈ ਮੁਕਤਸਰ ਜ਼ਿਲ੍ਹੇ ਦੇ ਵਿੱਚ ਕਿ ਹੁਣ ਨਸ਼ਾ ਬਿਲਕੁਲ ਸਮਾਪਤ ਹੋ ਗਿਆ ਹੈ। ਹੁਣ ਸਿਰਫ ਤੇ ਸਿਰਫ ਉਹ ਨਸ਼ੇ ਦੀ ਸਮੱਗਰੀ ਜਿਸ ਵਿੱਚ ਨਸ਼ਾ ਆਉਂਦਾ ਸੀ, ਉਹ ਲਿਫਾਫੇ ਹੀ ਬਾਕੀ ਰਹਿ ਗਏ ਨੇ। ਉਹਨਾਂ ਨੂੰ ਫੜ ਕੇ ਵੀ ਅਦਾਲਤ ਵਿੱਚ ਲਿਜਾਇਆ ਜਾ ਰਿਹਾ। ਜੋ ਉਸ ਨੌਜਵਾਨ ਦੇ ਕੋਲ ਉਹ ਲਿਫਾਫਾ ਬਰਾਮਦ ਹੋਇਆ ਜਿਸ ਦੇ ਵਿੱਚ ਉਹ ਚੂਰਾ ਪੋਸਤ ਲੱਗਿਆ ਹੋਇਆ ਸੀ, ਉਹ ਚੂਰਾ ਪੋਸਤ ਖਾਣ ਦਾ ਆਦੀ ਸੀ ਨੌਜਵਾਨ, ਜੋ ਲਿਫਾਫਾ ਪੁਲਿਸ ਨੂੰ ਵੇਖ ਕੇ ਨੀਚੇ ਧਰਤੀ 'ਤੇ ਸੁੱਟਦਾ ਹੈ ਤੇ ਉਹ ਭੱਜਣ ਦੀ ਕੋਸ਼ਿਸ਼ ਕਰਦਾ, ਲੇਕਿਨ ਪੁਲਿਸ ਨੇ ਬਹੁਤ ਹੀ ਮੁਸਤੈਦੀ ਦੇ ਨਾਲ ਉਸ ਨੌਜਵਾਨ ਨੂੰ ਕਾਬੂ ਕੀਤਾ ਹੈ। ਪੁਲਿਸ ਨੂੰ ਵੀ ਬਹੁਤ ਵੱਡਾ ਅਵਾਰਡ ਮਿਲਣਾ ਚਾਹੀਦਾ ਹੈ। ਸੋ ਡੀਜੀਪੀ Punjab Police ਨੂੰ ਜਿਹੜਾ ਕਿ ਅਵਾਰਡ, ਜਿਹੜਾ ਪੂਰਾ ਦੇਸ਼ ਦਾ ਸਨਮਾਨਯੋਗ ਅਵਾਰਡ ਹੁੰਦਾ ਹੈ, ਉਹ ਮਿਲਣਾ ਚਾਹੀਦਾ ਸਾਡੇ Punjab Police ਦੇ ਡੀਜੀਪੀ ਗੌਰਵ ਯਾਦਵ, ਜਿਨ੍ਹਾਂ ਨੇ ਇਹ ਬਹੁਤ ਵੱਡਾ ਕਾਰਨਾਮਾ ਕੀਤਾ ਹੈ। ਔਰ ਨਾਲ ਹੀ ਪੰਜਾਬ ਸਰਕਾਰ ਸੀਐਮ ਭਗਵੰਤ ਮਾਨ ਜੀ, ਇਹਨਾਂ ਨੂੰ ਵੀ ਜਿਹੜਾ ਕਿ ਅਵਾਰਡ ਮਿਲਣਾ ਚਾਹੀਦਾ ਹੈ। ਸੋ ਪੰਜਾਬ ਦੇ ਵਿੱਚ ਹੁਣ ਲਿਫਾਫੇ ਹੀ ਫੜਨੇ ਰਹਿ ਗਏ ਬਾਕੀ, ਨਸ਼ਾ ਹੋ ਗਿਆ ਮੁਕਤ। ਇਕੱਤੀ ਮਈ ਤੱਕ ਪੰਜਾਬ ਦੇ ਵਿੱਚ ਜੋ ਨਸ਼ਾ ਮੁਕਤ ਮੁਹਿੰਮ ਚਲਾਈ ਗਈ ਸੀ ਉਸ ਨੂੰ ਸਫਲ ਕਰ ਲਿਆ ਗਿਆ ਹੈ। ਇਕੱਤੀ ਮਈ ਤੋਂ ਬਾਅਦ ਕੋਈ ਨਸ਼ਾ ਨਹੀਂ ਮਿਲੇਗਾ। ਜੇ ਕਿਸੇ ਹਲਕੇ 'ਚ ਨਸ਼ਾ ਮਿਲ ਜਾਂਦਾ ਹੈ ਤਾਂ ਫਿਰ ਮੁੱਖ ਮੰਤਰੀ ਖੁਦ ਅਸਤੀਫਾ ਦੇ ਦੇਣਗੇ, ਜਿਨ੍ਹਾਂ ਨੇ ਅੱਜ ਐਲਾਨ ਕਰ ਦਿੱਤਾ ਹੈ ਕੇਜਰੀ ਕੇਜਰੀਵਾਲ ਤੇ ਭਗਵੰਤ ਮਾਨ ਜੀ ਸਿਆਸਤ ਛੱਡ ਦੇਣਗੇ ਜੇਕਰ ਇਕੱਤੀ ਮਈ ਤੋਂ ਬਾਅਦ ਵੀ ਪੰਜਾਬ ਵਿੱਚ ਕਿਤੇ ਨਸ਼ਾ ਮਿਲਦਾ ਹੈ ਤਾਂ। ਸੋ ਕਿ ਜੋ ਅਕਾਲੀ ਦਲ ਦੇ ਸੀਨੀਅਰ ਲੀਡਰ ਬਿਕਰਮਜੀਤ ਸਿੰਘ ਮਜੀਠੀਆ ਨੇ ਵੀ ਗੱਲ ਕਹੀ ਹੈ ਕਿ ਬਿਲਕੁਲ ਇਹ ਅਵਾਰਡ ਦੇ ਪਾਤਰ ਨੇ ਔਰ ਵਧਾਈ ਦੇ ਪਾਤਰ ਨੇ, ਜਿਨ੍ਹਾਂ ਨੇ ਹੁਣ ਮੋਮੀ ਲਿਫਾਫੇ ਬੜੇ ਬਾਕੀ ਰਹਿ ਗਏ ਉਹ ਫੜਨ ਜੋਗੇ, ਬਾਕੀ ਸਾਰਾ ਨਸ਼ਾ ਮੁਕਤ ਕਰ ਦਿੱਤਾ ਗਿਆ, ਪੰਜਾਬ ਵਿੱਚੋਂ ਨਸ਼ਾ ਖਤਮ ਹੋ ਗਿਆ।